ਗੂਜਰੀ ਰਾਗ ਹੈ। ਭਗਤ ਤ੍ਰਿਲੋਚਨ ਜੀ ਕਿਰਪਾ ਕਰਦੇ ਨੇ, ਅੰਤ ਕਾਲ ਜੋ ਲక్ష్ਮੀ ਸਿਮਰੈ। ਅੰਤ ਕਾਲ ਮਹਾਰਾਜ ਭਗਤ ਤ੍ਰਿਲੋਚਨ ਸਾਹਿਬ ਜੀ ਕਹਿੰਦੇ ਨੇ, ਅੰਤਲੇ ਸਮੇਂ ਜਿਹੜਾ ਵਿਅਕਤੀ, ਲక్ష్ਮੀ ਦਾ ਅਰਥ ਹੈ ਧਨ ਪਦਾਰਥ, ਮਾਇਆ। ਭਗਤ ਜੀ ਕਹਿੰਦੇ ਨੇ ਜਿਹੜਾ ਅੰਤਲੇ ਸਮੇਂ ਧਨ ਨੂੰ ਚੇਤੇ ਕਰਦਾ ਹੈ, ਮਰਨ ਵੇਲੇ ਜਿਹੜਾ ਧਨ ਨੂੰ ਚੇਤੇ ਕਰਦਾ ਹੈ, ਅੰਤ ਕਾਲ ਜੋ ਲక్ష్ਮੀ ਲక్ష్ਮੀ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ। ਤੇ ਚਿੰਤਾ ਕਰਦਾ ਹੈ ਕਿ ਮੇਰੇ ਮਗਰੋਂ ਮੇਰੇ ਧਨ ਦਾ ਕੀ ਹੋਵੇਗਾ, ਮੇਰੇ ਮੈਂ ਜਿਹੜਾ ਪੈਸਾ ਜੋੜਿਆ ਹੈ ਉਸ ਦਾ ਕੀ ਹੋਵੇਗਾ। ਗੁਰੂ ਪਿਆਰੀ ਸਾਧ ਸੰਗਤ ਜੀ, ਭਗਤ ਤ੍ਰਿਲੋਚਨ ਜੀ ਕਹਿੰਦੇ ਨੇ ਇਸ ਤਰ੍ਹਾਂ ਉਹ ਧਨ ਦੀ ਚਿੰਤਾ ਕਰਕੇ ਮਰਦਾ ਹੈ। ਸਰਪ ਜੋਨ ਵਲਵਲੇ ਉਤਰੈ। ਭਗਤ ਤ੍ਰਿਲੋਚਨ ਸਾਹਿਬ ਜੀ ਕਹਿੰਦੇ ਨੇ ਕਿ ਉਹ ਸੱਪ ਦੀ ਜੂਨ ਦੇ ਵਿੱਚ ਵਲ ਵਲ ਸੱਪ ਦੀ ਜੂਨ ਦੇ ਵਿੱਚ ਪੈਂਦਾ ਹੈ। ਕਿਉਂ ਪੈਂਦਾ ਹੈ? ਗੁਰੂ ਪਿਆਰੀ ਸਾਧ ਸੰਗਤ ਜੀ, ਅਕਸਰ ਜਦੋਂ ਕਿਤਿਓਂ ਪੁਰਾਣਾ ਦੱਬਿਆ ਹੋਇਆ ਖਜ਼ਾਨਾ ਲੱਭਦਾ ਹੈ, ਉਸ ਦੇ ਉੱਤੇ ਅਕਸਰ ਸੱਪ ਬੈਠੇ ਹੁੰਦੇ ਨੇ, ਕਿਉਂਕਿ ਇਹ ਵਾਹਿਗੁਰੂ ਦੀ ਕੁਦਰਤ ਹੈ, ਇਨਕਾਰੀ ਨਹੀਂ ਇਨਕਾਰ ਨਹੀਂ ਕੀਤਾ ਜਾ ਸਕਦਾ, ਬਹੁਤ ਥਾਵਾਂ 'ਤੇ ਵੇਖਿਆ ਗਿਆ ਹੈ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਪੁਰਾਣੇ ਸਮਿਆਂ ਦੇ ਵਿੱਚ ਵੀ ਇਹ ਕੁਝ ਹੁੰਦਾ ਸੀ, ਕਿਉਂਕਿ ਜਦੋਂ ਕਿਸੇ ਥਾਂ 'ਤੇ ਕੋਈ ਖਜ਼ਾਨਾ ਲੱਭਦਾ ਸੀ, ਉਸ ਦੇ ਉੱਤੇ ਸੱਪ ਬੈਠਾ ਮਿਲਦਾ ਹੁੰਦਾ ਸੀ ਜ਼ਿਆਦਾਤਰ। ਸੋ ਇਸ ਕਰਕੇ ਭਗਤ ਤ੍ਰਿਲੋਚਨ ਸਾਹਿਬ ਜੀ ਕਹਿੰਦੇ ਨੇ, ਇਸੇ ਤਰੀਕੇ ਨਾਲ ਜਿਹੜਾ ਵਿਅਕਤੀ ਅੰਤ ਸਮੇਂ ਪੈਸੇ ਨੂੰ ਯਾਦ ਕਰਦਾ ਹੈ, ਉਹ ਸੱਪ ਦੀ ਜੂਨ ਵਿੱਚ ਪੈ ਜਾਂਦਾ ਹੈ ਅਤੇ ਪੈਸੇ ਦੇ ਕੋਲ ਹੀ ਰਹਿੰਦਾ ਹੈ, ਪਰ ਉਹ ਮੁੜ ਕੇ ਪੈਸਾ ਉਸਦੇ ਕਿਸੇ ਕੰਮ ਨਹੀਂ, ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀ, ਪੈਸਾ ਕੇਵਲ ਮਨੁੱਖਾਂ ਤੱਕ ਹੀ ਸੀਮਿਤ ਹੈ, ਇਹ ਜਾਨਵਰਾਂ ਤੱਕ ਜਾਨਵਰ ਇਸ ਨੂੰ ਵਰਤ ਨਹੀਂ ਸਕਦੇ। ਇਸ ਪ੍ਰਕਾਰ ਭਗਤ ਤ੍ਰਿਲੋਚਨ ਸਾਹਿਬ ਜੀ ਕਹਿੰਦੇ ਨੇ ਕਿ ਭਾਈ ਅੰਤ ਸਮੇਂ ਜਿਹੜਾ ਵੀ ਮਨੁੱਖ ਮਾਇਆ ਨੂੰ ਚੇਤੇ ਕਰਦਾ ਹੈ, ਧਨ ਪਦਾਰਥਾਂ ਨੂੰ ਚੇਤੇ ਕਰਦਾ ਹੈ, ਉਹ ਸੱਪ ਦੀ ਜੂਨ ਵਿੱਚ ਵਾਰ-ਵਾਰ ਪੈਂਦਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸ਼ਬਦ ਦੇ ਵਿੱਚ ਅੱਗੇ ਭਗਤ ਤ੍ਰਿਲੋਚਨ ਜੀ ਕਿਰਪਾ ਕਰਦੇ ਨੇ। ਜਦੋਂ ਅਸੀਂ ਗੁਰੂ ਪਿਆਰੀ ਸਾਧ ਸੰਗਤ ਜੀ ਗੁਰੂ ਅਰਜਨ ਸਾਹਿਬ ਜੀ ਦੇ ਸੁਖਮਨੀ ਸਾਹਿਬ ਦੇ ਅੰਦਰ ਬਾਣੀ ਪੜ੍ਹਦੇ ਹਾਂ, ਮਹਾਰਾਜ ਜੀ ਨੇ ਬੜੇ ਪਿਆਰੇ ਸ਼ਬਦ ਆਖੇ ਨੇ, ਧਨ ਭੂਮਿਕਾ ਜੋ ਕਰੈ ਗੁਮਾਨ ਸੋ ਮੂਰਖ ਅੰਧਾ ਅਗਿਆਨ। ਮਹਾਰਾਜ ਜੀ ਕਹਿੰਦੇ ਨੇ ਜਿਹੜਾ ਵਿਅਕਤੀ ਧਨ ਪਦਾਰਥਾਂ ਅਤੇ ਜ਼ਮੀਨ ਜਾਇਦਾਦ ਦਾ ਅਹੰਕਾਰ ਕਰਦਾ ਹੈ, ਉਹ ਮੂਰਖ ਹੈ, ਅੰਨ੍ਹਾ ਹੈ ਅਤੇ ਅਗਿਆਨੀ ਹੈ। ਸੋ ਮੂਰਖ ਅੰਧਾ ਗਿਆਨ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਉਹ ਅੰਨ੍ਹਾ ਹੈ, ਅਗਿਆਨੀ ਹੈ, ਮੂਰਖ ਹੈ। ਅਤੇ ਭਗਤ ਤ੍ਰਿਲੋਚਨ ਜੀ ਕਹਿੰਦੇ ਨੇ ਫਿਰ ਉਹ ਜਿਹੜਾ ਵਿਅਕਤੀ ਅੰਤਕਾਲ ਜਦੋਂ ਮਰਦਾ ਹੈ, ਉਸ ਨੂੰ ਫਿਰ ਧਨ ਅਤੇ ਭੂਮੀ ਚੇਤੇ ਰਹਿੰਦੇ ਨੇ, ਧਨ ਹੀ ਚੇਤੇ ਰਹਿੰਦਾ ਹੈ। ਜਿਹਨੇ ਪੂਰੀ ਜ਼ਿੰਦਗੀ ਧਨ ਦਾ ਹੰਕਾਰ ਕੀਤਾ ਹੋਵੇ, ਅੰਤ ਵਿੱਚ ਉਸ ਨੂੰ ਧਨ ਹੀ ਚੇਤੇ ਆਉਂਦਾ ਹੈ। ਜਦੋਂ ਧਨ ਚੇਤੇ ਆਉਂਦਾ ਹੈ, ਪੈਸਾ ਚੇਤਾ ਆਉਂਦਾ, ਫਿਰ ਉਹ ਸੱਪ ਦੀ ਜੂਨ ਉਸ ਦਾ ਨਿਰਣਾ ਹੋ ਜਾਂਦਾ ਹੈ ਕਿ ਉਸਨੇ ਅਗਲੀ ਅਗਲੀ ਜੂਨ ਸੱਪ ਦੀ ਭੇਜ ਭੋਗਣੀ ਹੈ। ਅਤੇ ਭਗਤ ਤਰਲੋਚਨ ਜੀ ਕਹਿੰਦੇ ਨੇ ਫਿਰ ਇੱਕ ਜੂਨ ਨਹੀਂ, ਵਾਰ-ਵਾਰ ਸੱਪਾਂ ਦੀਆਂ ਜੂਨਾਂ ਭੁਗਤਦਾ ਹੈ ਗੁਰੂ ਪਿਆਰੀ ਸਾਧ ਸੰਗਤ ਜੀ। ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀ, ਸੱਪ ਇੱਕ ਤਰ੍ਹਾਂ ਦੇ ਨਹੀਂ, ਕਈ ਤਰ੍ਹਾਂ ਦੇ ਸੱਪ ਹੁੰਦੇ ਨੇ, ਇਸ ਕਰਕੇ ਉਸਨੂੰ ਵਾਰ-ਵਾਰ ਸੱਪ ਦੀਆਂ ਜੂਨਾਂ ਭੋਗਣੀਆਂ ਪੈਂਦੀਆਂ ਨੇ। ਅੱਗੇ ਭਗਤ ਤਰਲੋਚਨ ਸਾਹਿਬ ਜੀ ਕਹਿੰਦੇ ਨੇ, ਰੀ ਅਰੀ ਬਾਈ ਗੋਬਿੰਦ ਨਾਮ ਮਤ ਬੀਸਰੈ। ਭਗਤ ਤਰਲੋਚਨ ਜੀ ਸਾਹਿਬ ਜੀ ਕਹਿੰਦੇ ਨੇ, ਕਹਿੰਦੇ ਹੈ ਹੇ ਭੈਣੇ, ਮੇਰਾ ਵਾਹਿਗੁਰੂ ਮੈਨੂੰ ਨਾ ਭੁੱਲੇ। ਗੋਬਿੰਦ ਦਾ ਅਰਥ ਹੈ ਧਰਤੀ ਦਾ ਆਸਰਾ ਵਾਹਿਗੁਰੂ, ਉਸ ਦਾ ਨਾਮ ਕਦੀ ਨਾ ਭੁੱਲੇ, ਮਤ ਬੀਸਰੈ, ਉਹ ਕਦੀ ਨਾ ਭੁੱਲੇ ਮੈਨੂੰ। ਭਗਤ ਤਰਲੋਚਨ ਸਾਹਿਬ ਜੀ ਕਿਰਪਾ ਕਹਿੰਦੇ ਨੇ। ਰਹਾਉ। ਭਗਤ ਸਾਹਿਬ ਜੀ ਕਹਿੰਦੇ, ਰਹਾਉ ਦੀਆਂ ਪੰਕਤੀਆਂ ਦੇ ਵਿੱਚ ਕਹਿੰਦੇ ਨੇ, ਅਰੀ ਬਾਈ, ਹੇ ਭੈਣੇ, ਤੂੰ ਮੇਰੇ ਲਈ ਅਰਦਾਸ ਕਰ ਕਿ ਉਹ ਵਾਹਿਗੁਰੂ ਮੈਨੂੰ ਕਦੀ ਨਾ ਭੁੱਲੇ, ਉਸ ਦਾ ਨਾਮ ਸਦਾ ਮੇਰੇ ਚੇਤੇ ਦੇ ਵਿੱਚ ਵਸਿਆ ਰਵੇ। ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ ਹਰ ਨਾਮਾ ਮਨਮੰਤ ਵਾਲੀ ਭਗਤ ਸਾਹਿਬ ਜੀ ਕਹਿੰਦੇ ਨੇ ਅਵਸਥਾ ਬਣੀ ਰਵੇ, ਗੁਰਮੁਖ ਰੋਮ ਰੋਮ ਹਰ ਧਿਆਵੈ ਵਾਲੀ ਅਵਸਥਾ ਬਣੀ ਰਵੇ। ਇਸ ਤਰ੍ਹਾਂ ਭਗਤ ਸਾਹਿਬ ਜੀ ਕਹਿੰਦੇ ਨੇ ਕਿ ਉਹਨਾਂ ਨੂੰ ਕਦੀ ਨਾਮ ਨਾ ਵਿਸਰੇ, ਵਾਹਿਗੁਰੂ ਐਸੀ ਕਿਰਪਾ ਕਰੇ। ਅੱਗੇ ਭਗਤ ਤਰਲੋਚਨ ਸਾਹਿਬ ਜੀ ਕਹਿੰਦੇ ਨੇ ਅਗਲੀਆਂ ਪੰਕਤੀਆਂ ਦੇ ਵਿੱਚ, ਅੰਤਕਾਲ ਜੋ ਇਸਤਰੀ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ। ਮਹਾਰਾਜ ਭਗਤ ਤਰਲੋਚਨ ਸਾਹਿਬ ਜੀ ਕਹਿੰਦੇ ਨੇ ਜਿਹੜਾ ਵਿਅਕਤੀ ਅੰਤਕਾਲ ਇਸਤਰੀ ਨੂੰ ਸਿਮਰਦਾ ਹੈ ਅਤੇ ਚਿੰਤਾ ਵਿੱਚ, ਇਸੇ ਚਿੰਤਾ ਵਿੱਚ ਮਰ ਜਾਂਦਾ ਹੈ ਕਿ ਮੇਰੇ ਤੋਂ ਬਾਅਦ ਇਸਤਰੀ ਦਾ ਕੀ ਬਣੇਗਾ, ਤੇ ਮਹਾਰਾਜ ਭਗਤ ਤਰਲੋਚਨ ਸਾਹਿਬ ਜੀ ਕਹਿੰਦੇ ਨੇ ਬੇਸਵਾ ਜੂਨ ਵਲ ਵਲ ਉਤਰੈ, ਵੇਸ਼ਵਾ ਦੀ ਜੂਨਾਂ ਦੇ ਵਿੱਚ ਵਾਰ-ਵਾਰ ਉਹ ਪੈਂਦਾ ਹੈ। ਅੱਗੇ ਭਗਤ ਤਰਲੋਚਨ ਸਾਹਿਬ ਜੀ ਕਿਰਪਾ ਕਰਦੇ ਨੇ, ਅੰਤ ਕਾਲ ਜੋ ਲੜਕੇ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ। ਭਗਤ ਤਰਲੋਚਨ ਸਾਹਿਬ ਜੀ ਕਹਿੰਦੇ ਨੇ ਕਿ ਅੰਤਕਾਲ, ਅੰਤ ਸਮੇਂ ਜਿਹੜਾ ਮਨੁੱਖ ਆਪਣੇ ਪੁੱਤਰਾਂ ਨੂੰ ਯਾਦ ਕਰਦਾ ਹੈ ਕਿ ਮੇਰੇ ਤੋਂ ਬਾਅਦ ਮੇਰੇ ਧੀਆਂ ਪੁੱਤਰਾਂ ਦਾ ਕੀ ਹੋਵੇਗਾ, ਮੇਰੇ ਪਰਿਵਾਰ ਦਾ ਕੀ ਹੋਵੇਗਾ, ਐਸੀ ਚਿੰਤਾ ਮਹਿ ਜੇ ਮਰੈ, ਇਹੋ ਜਿਹੀ ਚਿੰਤਾ ਦੇ ਵਿੱਚ ਮਰਦਾ ਹੈ। ਤੇ ਭਗਤ ਸਾਹਿਬ ਜੀ ਕਹਿੰਦੇ ਨੇ ਸੂਕਰ ਜੋਨ ਵਲ ਵਲ ਉਤਰੈ। ਕਹਿੰਦੇ ਫਿਰ ਸੂਕਰ ਦੀ ਜੂਨ ਦੇ ਵਿੱਚ, ਸੂਕਰ ਦਾ ਅਰਥ ਹੈ ਸੂਰ, ਫਿਰ ਉਹ ਸੂਰ ਦੀ ਜੂਨ ਦੇ ਵਿੱਚ ਵਲ ਵਲ ਉਹ ਪੈਂਦਾ ਹੈ, ਦੁਬਾਰਾ ਦੁਬਾਰਾ ਸੂ ਸੂਰ ਦੀ ਜੂਨ ਦੇ ਵਿੱਚ ਪੈਂਦਾ ਹੈ।